ਗੌਰਮੈਂਟ ਦੀ ਜੌਬ ਕਰਨ ਉਪਰੰਤ, ਸੈਂਟਰ ਗੌਰਮੈਂਟ ਦੀਆਂ ਸੇਵਾਵਾਂ ਨਿਭਾਉਣ ਉਪਰੰਤ ਰਿਟਾਇਰਮੈਂਟਾਂ ਲੈ ਕੇ ਘਰ ਚ ਆਏ ਹੋ, ਕਿਸ ਤਰ੍ਹਾਂ ਦਾ ਲੱਗਦਾ, ਕਿੱਦਾਂ ਦਿਨ ਲੰਘਦੇ ਆ ਜੀ?
ਦਿਨ JAGTAR ਸਿੰਘ ਜੀ, ਪਹਿਲਾਂ ਤਾਂ ਬਹੁਤ ਡੇਲੀ ਰੂਟੀਨ ਬਣੀ ਹੁੰਦੀ ਆ।
ਜੀ। ਤੜਕੇ ਤੜਕੇ ਉੱਠਣਾ, ਗਰਮ ਗਰਮ ਪਰੌਠੇ ਖਾਣੇ।
ਸਾਜਰੇ ਉੱਠ ਕੇ ਫਿਰ ਨਹਾਓ ਧੋ, ਹਾਂਜੀ ਹਾਂਜੀ, ਫਿਰ ਉਹ ਉਸ ਹਿਸਾਬ ਨਾਲ ਉਹ ਰੂਟੀਨ ਬੜੀ ਬੜੀ ਮੁਸ਼ਕਲ ਹੁੰਦੀ ਆ, ਪਰ ਹੌਲੀ ਹੌਲੀ ਫਿਰ ਕਰਨੀ ਪੈਂਦੀ ਆ, ਹੋਰ ਆਪਾਂ ਕੋਲ ਕੋਈ ਹੱਲ ਵੀ ਨਹੀਂ ਹੈ।
ਜੀ। ਜੀ। ਜੀ।
ਅਤੇ ਬਸ ਠੀਕ ਠਾਕ, ਪਰਮਾਤਮਾ ਦੀ ਕਿਰਪਾ ਆ, ਚੱਲ ਰਿਹਾ ਜੀ ਤੁਹਾਡੀ ਕਿਰਪਾ ਨਾਲ।
ਜੀ। ਜ਼ਿੰਦਗੀ ਜ਼ਿੰਦਗੀ ਬੜੀ ਚੇਂਜ ਹੀ ਹੋ ਜਾਂਦੀ ਹੈ ਨਾ ਜੀ, ਕਿਉਂਕਿ ਯਕਦਮ
ਹਾਂਜੀ ਹਾਂਜੀ, ਬਹੁਤ ਬਹੁਤ ਚੇਂਜਜ ਆਉਂਦੀ ਇਹਦੇ ਵਿੱਚ, ਕਿਉਂਕਿ ਆਪਾਂ ਇੱਕ ਰੂਟੀਨ ਭਰੀ ਜ਼ਿੰਦਗੀ ਨੂੰ ਫਿਰ ਆਪਾਂ ਉਹਨੂੰ ਡਿਪੈਂਡ ਹੁੰਦਾ ਹੁੰਦਾ, ਤੁਹਾਨੂੰ ਵੀ ਪਤਾ ਹੀ ਹੈ ਇਹਦੇ ਬਾਰੇ ਤਾਂ।
ਬੰਦਾ ਜੀ। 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 ਕਿਉਂਕਿ ਡਾਕਖਾਨੇ ਦੇ ਅੰਦਰ ਬੜਾ ਵੱਡਾ ਨਾਮ ਤੁਹਾਡਾ ਜਾਣਿਆ ਜਾਂਦਾ ਤੇ ਚੋਪੜਾ JABBOWAL ਦੇ ਨਾਮ ਦੇ ਨਾਲ ਕੋਈ ਵੀ ਡਾਕਖਾਨੇ ਦਾ ਸਾਥੀ ਮਿਲਦਾ, ਉਹ ਤੁਹਾਨੂੰ ਸਪੈਸ਼ਲ ਚੋਪੜਾ JABBOWAL ਦੇ ਨਾਮ ਦੇ ਨਾਲ ਜਾਣਦੇ ਆ। ਤੇ ਬੜਾ ਲੱਗਿਆ ਹੋਣਾ ਕਿ ਰਿਟਾਇਰਮੈਂਟ ਹੋ ਕੇ ਜਦੋਂ ਘਰ ਬੈਠੇ ਨੀਂਦ ਦੇ ਵਿੱਚ ਤੜਕੇ ਉੱਠੇ ਹੋਣੇ ਕਿ ਅੱਜ ਮੈਂ ਸ਼ਾਇਦ ਜਾਣਾ ਡਿਊਟੀ ਤੇ, ਪਰ ਫਿਰ ਉੱਠਦਿਆਂ ਸਾਰ ਸੋਚਦਾ ਕਿ ਨਹੀਂ, ਮੈਂ ਸੇਵਾ ਮੁਕਤ ਹੋ ਗਿਆ।
ਮੁਕਤ ਹੋ ਗਿਆ।
ਕਿੱਦਾਂ ਫੀਲ ਹੁੰਦਾ ਸੀਗਾ ਉਹ ਦਿਨ?
ਹਾਂਜੀ ਹਾਂਜੀ, ਉਹ ਦਿਨ ਭਾਜੀ ਬੜਾ ਮਤਲਬ ਆਪਾਂ ਕਹੀਏ ਭਾਗਾਂ ਭਰਿਆ ਵੀ ਹੁੰਦਾ, ਕਿਉਂਕਿ ਖੁਸ਼ੀ ਵੀ ਹੁੰਦੀ ਆ, ਕਿਉਂਕਿ ਇਹ ਜਿਹੜੀ ਆਪਾਂ ਰਿਟਾਇਰਮੈਂਟ ਆ ਇਹ ਬੜੀ ਭਾਗਾਂ ਵਾਲੇ ਬੰਦਿਆਂ ਨੂੰ ਮਿਲਦੀ ਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਮਤਲਬ ਸਰਵਿਸ ਦੌਰਾਨ ਕਠਿਨਾਈਆਂ ਬਹੁਤ ਆਉਂਦੀਆਂ, ਕਿਉਂਕਿ ਪਹਿਲਾਂ ਆਪਾਂ ਤਕਰੀਬਨ ਸਾਰਾ ਹੀ ਕੰਮ ਹੱਥਾਂ ਨਾਲ ਕਰਦੇ ਸੀ ਜਾਂ ਕਲਮ ਨਾਲ, ਅਤੇ ਹੁਣ ਉਹ ਸਾਰਾ ਹੀ ਕੰਮ ਆਪਾਂ ਨੂੰ ਕੰਪਿਊਟਰਾਈਜ਼ ਹੋ ਗਿਆ, ਨਵਾਂ ਯੁੱਗ ਆ ਗਿਆ, ਜੋ ਕਿ ਨਵੇਂ ਲੜਕੇ ਆ, ਨਵੀਂ ਲੜਕੀਆਂ, ਉਹਨਾਂ ਲਈ ਤਾਂ ਬਹੁਤ ਸੌਖਾ ਜਿਹਾ ਕੰਮ ਆ।
ਜੀ। ਜੀ, ਖੁਸ਼ੀ ਵੀ ਹੁੰਦੀ ਆ ਜੀ। ਸੱਚੀ ਗੱਲ। ਜੀ। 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 ਨਵਾਂ ਯੁੱਗ ਆ ਗਿਆ ਜੀ। ਜੀ।
ਬਟ ਆਪਾਂ ਜਿੱਦਾਂ ਹੁਣ ਓਲਡ ਏਜ ਹੋਣ ਕਰਕੇ, ਕਿਉਂਕਿ ਨਵੀਂ ਨਵੀਂ ਟੈਕਨੋਲੋਜੀ ਆਉਂਦੀ ਆ, ਉਹਨੂੰ ਅਡੋਪਟ ਕਰਨ ਲਈ ਜਾਂ ਉਹਨੂੰ ਸਿੱਖਣ ਲਈ, ਸਮਝਣ ਲਈ ਵਾਹਵਾ ਟਾਈਮ ਲੱਗਦਾ, ਪਰ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ, ਤੁਹਾਡੀ ਕਿਰਪਾ ਨਾਲ ਆਪਾਂ ਮਤਲਬ ਆਪਣੀ ਜੋਬ ਨੂੰ ਨੇਪਰੇ ਚਾੜ੍ਹਿਆ ਅਤੇ ਤੁਹਾਡੀ ਬਹੁਤ ਬਹੁਤ ਕਿਰਪਾ।
ਜੀ। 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 ਜੀ, ਬੜੀ ਬੜੀ ਖੁਸ਼ੀ ਵਾਲੀ ਗੱਲ ਹੈ ਬੜੀ। ਅੱਜ ਇਹ ਪਿੰਡ ਦੇ ਵਿੱਚ ਵਿਕਾਸ ਹੋ ਰਿਹਾ, ਇੱਥੇ ਬੜੇ ਪਾਈਪ ਪੈ ਜਾਣਗੇ, ਇਹ ਜਿਹੜਾ ਓਪਨ ਪਾਣੀ ਹੈ ਬਦਬੂ ਮਾਰਦਾ ਜਿਹੜਾ, ਇਹ ਖਤਮ ਹੋ ਜਾਏਗਾ। ਪਿੰਡ ਦੇ, ਨਗਰ ਦੇ, ਪੰਚਾਇਤ ਦੇ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ JAGTAR ਸਿੰਘ ਜੀ ਬਹੁਤ ਹੀ ਮਤਲਬ ਵਧੀਆ ਗੱਲ ਆ ਜਿਹੜੀ ਆਪਾਂ ਪਿੰਡ ਦੇ ਵਿੱਚ ਕਿਸੇ ਚੀਜ਼ ਮੇਨਟੇਨੈਂਸ ਕਰਦੇ ਹਾਂ ਜਾਂ ਕਿਸੇ ਵੀ ਚੀਜ਼ ਨੂੰ ਆਪਾਂ ਇੰਪਰੂਵਮੈਂਟ ਕਰਦੇ ਹਾਂ, ਇਹ ਬਹੁਤ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਇਹ।
ਜੀ। ਜੀ। ਜੀ।
ਠੀਕ ਹੈ ਜੀ। ਆਪਾਂ ਹੁਣ ਤੁਸੀਂ ਇਹ ਪਾਈਪ ਪਵਾ ਦੋਗੇ ਗਲੀ ਦੇ ਵਿੱਚ ਤੇ ਦੋਨੋਂ ਸਾਈਡਾਂ ਦੇ ਇੱਕ ਤਾਂ ਗਲੀ ਵੀ ਖੁੱਲ ਜਾਏਗੀ।
ਖੁੱਲ ਜਾਏਗੀ।
ਠੀਕ ਹੈ ਜੀ। ਤੇ ਦੂਜਾ ਜਿਹੜਾ ਆਪਣਾ ਪਾਣੀ ਆ, ਠੀਕ ਹੈ ਜੀ, ਉਹ ਆਪਾਂ ਨਾਲੀਆਂ ਵਿੱਚ ਬਦਬੂ ਆਉਣੀ ਉਹ ਬੰਦ ਹੋ ਜਾਏਗੀ।
ਜੀ,
ਠੀਕ ਹੈ ਜੀ।
ਕਿਉਂਕਿ ਤੋਂ ਮੱਛਰ ਫੈਲਦਾ ਆ।
ਤੇ ਉਹਦੇ ਨਾਲ ਬਿਮਾਰੀਆਂ ਵੀ ਫੈਲਦੀਆਂ, ਮੱਛਰ ਕੋਈ ਹੋਰ।
ਜੀ, ਡੇਂਗੂ ਵਰਗੀਆਂ ਬਿਮਾਰੀਆਂ ਕਾਫੀ ਜਨਮ ਲੈ ਜਾਂਦੀਆਂ।
ਹਾਂਜੀ ਹਾਂਜੀ, ਇਹਦੇ ਨਾਲ ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਸੁਧਾਰ ਹੋਏਗਾ
ਜੀ
ਨਗਰ ਕੀਰਤਨ।
ਜੀ, ਕਿਉਂਕਿ ਗੁਰੂ ਸਾਹਿਬਾਨ ਦਾ ਨਗਰ ਕੀਰਤਨ ਵੀ ਇੱਧਰ ਦੀ।
ਤੇ ਬਹੁਤ ਅੱਛਾ ਰਹੇਗਾ। ਹਾਂਜੀ ਹਾਂਜੀ, ਇਹ ਸਾਡੀ ਗਲੀ ਦੇ ਵਿੱਚ ਮਤਲਬ ਗੁਰੂ ਸਾਹਿਬਾਨਾਂ ਦਾ ਨਗਰ ਕੀਰਤਨ ਪਹਿਲਾ ਪੜਾਅ ਇੱਧਰੋਂ ਹੀ ਹੋ ਕੇ ਜੀ ਲੱਗਦਾ।
ਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਬਹੁਤ ਵਧੀਆ ਕੰਮ ਹੋ ਜਾਏਗਾ ਜੀ, ਜਿੱਧਰੋਂ ਗੁਰੂ ਸਾਹਿਬਾਨਾਂ ਲੰਘਣਾ।
ਜੀ। ਜੀ।
ਠੀਕ ਹੈ ਜੀ। ਤੇ ਇਹਦੀ ਥੋੜ੍ਹੀ ਨਾਲੀਆਂ ਦੀ ਕਵਰੇਜ ਹੋਣ ਨਾਲ ਮਤਲਬ ਆਪਣੀ ਜਗ੍ਹਾ ਵੀ ਖੁੱਲ੍ਹ ਜਾਏਗੀ ਜੀ।
ਜੀ।
ਪਹਿਲਾਂ ਥੋੜ੍ਹੀ ਮੁਸ਼ਕਲ ਹੁੰਦੀ ਸੀ ਜਦੋਂ ਆਪਾਂ ਇੱਧਰ ਗੁਰੂ ਸਾਹਿਬਾਨਾਂ ਦੀ ਸਵਾਰੀ ਲਿਜਾ ਲੈ ਕੇ ਜਾਈਦੀ ਸੀ, ਕਾਫੀ ਮੁਸ਼ਕਲ ਹੁੰਦੀ ਸੀ।
ਜੀ। ਜੀ।
ਠੀਕ ਹੈ ਜੀ। ਇੱਥੇ ਮਤਲਬ ਹੁਣ ਚਲੋ ਇਹ ਕਹਿਣ ਲਾਇਕ ਤਾਂ ਗੱਲਾਂ ਨਹੀਂ ਹੈ, ਉਹਦੇ ਵਿੱਚ ਅਸੀਂ ਵੀ ਆਉਂਦੇ ਹਾਂ, ਕਿਉਂਕਿ ਇਹ ਗਲੀ ਤਕਰੀਬਨ ਬਹੁਤ ਛੋਟੀ ਆ।
ਜੀ। ਜੀ ਜੀ। ਜੀ।
ਉਹਦੇ ਵਿੱਚ ਫਿਰ ਆਪਾਂ ਤੁਹਾਡੇ ਸਾਹਮਣੇ JAGTAR ਜੀ ਥੜੀਆਂ ਵਗੈਰਾ ਬਣਾ ਲੈਂਦੇ ਹਾਂ। ਠੀਕ ਆ ਜੀ।
ਜੀ।
ਤੇ ਉਹ ਫਿਰ ਗੁਰੂ ਸਾਹਿਬਾਨਾਂ ਦੇ ਲੰਘਣ ਲਈ ਬੜੀ ਪ੍ਰੋਬਲਮ ਆਉਂਦੀ ਸੀ, ਰਾਹ ਬਹੁਤ ਛੋਟਾ ਹੋ ਜਾਂਦਾ,
ਰਾਹ ਛੋਟਾ ਪੈਂਦਾ, ਇੱਕ ਤਾਂ ਪਹਿਲੀਆਂ 'ਚ ਪਹਿਲੀਆਂ 'ਚ ਛੋਟਾ ਹੁੰਦਾ, ਹੋਰ ਛੋਟਾ ਹੋ ਜਾਂਦਾ। ਚਲੋ ਇਹ ਜੀ ਔਖਾ ਹੋ ਜਾਂਦਾ।
ਕਿਉਂਕਿ ਗਲੀ ਪਹਿਲਾਂ ਹੀ ਬਹੁਤ ਛੋਟੀ ਹੈ ਤੇ ਇਹਦੇ ਨਾਲ ਫਿਰ ਥੋੜ੍ਹਾ ਹੋਰ ਪ੍ਰੋਬਲਮ ਕੱਢਦੇ। ਇਹ ਤੁਹਾਡਾ ਬਹੁਤ ਬਹੁਤ ਵਧੀਆ ਉਪਰਾਲਾ ਜੀ ਕਿ ਮਤਲਬ ਤੁਸੀਂ ਜਿਹੜਾ ਇਹ ਪਾਈਪ ਪਵਾ ਰਹੇ ਆ, ਇਹਦੇ ਨਾਲ ਕਵਰੇਜ ਹੋ ਜਾਣੀ ਆ ਤੇ ਸਫਾਈ ਵੀ ਹੋ ਜਾਣੀ ਆ।
ਜੀ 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 ਜੀ। ਚੋਪੜਾ ਜੀ, ਚੋਪੜਾ ਜੀ, ਸੈਰ ਕਰਦੇ ਹੋ ਪਿੰਡ ਦੇ ਅੰਦਰ, ਚਾਰੇ ਪਾਸੇ ਵੇਖਦੇ ਹੋ, ਪਿੰਡ ਦੇ ਜਿਹੜੇ ਟੋਟਲ ਵਿਕਾਸ, ਇਸ ਗ੍ਰਾਮ ਪੰਚਾਇਤ ਦਾ ਸਮਾਂ ਖਤਮ ਹੋਣ ਜਾ ਰਿਹਾ, ਥੋੜੇ ਸਮੇਂ ਬਾਅਦ ਚੋਣਾਂ ਦਾ ਜਿਹੜਾ ਵਿਗਲ ਹੈਗਾ ਆ, ਉਹ ਵੀ ਵੱਜਣ ਦੀਆਂ ਤਿਆਰੀਆਂ ਹੋ ਰਹੀਆਂ ਆ।
ਹਾਂਜੀ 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 ਜੀ।
ਇਹਨਾਂ ਦਾ ਜਿਹੜਾ ਕੰਮ ਕੀਤਾ ਕਿਸ ਤਰ੍ਹਾਂ ਦਾ ਲੱਗਦਾ?
ਨਹੀਂ, ਕੰਮ ਬਹੁਤ ਵਧੀਆ ਗੱਲ ਹੈ। ਦੇਖੋ ਜੀ, ਕੰਮ ਮਤਲਬ ਬੰਦੇ ਦਾ ਇੱਦਾਂ ਨਹੀਂ ਪਤਾ ਲੱਗਦਾ, ਕੰਮ ਆਪ ਬੋਲਦਾ, ਬੰਦੇ ਦੇ ਕਹਿਣ ਨਾਲ ਤਾਂ ਨਹੀਂ ਇੰਨਾ ਦੂਸਰਾ ਹੁੰਦਾ।
ਜੀ। ਜੀ, ਕੰਮ ਬੋਲਦਾ। ਜੀ ਜੀ ਜੀ
ਮਤਲਬ ਪਿੰਡ ਵਾਸੀ ਸਾਰੇ ਭੈਣ ਭਰਾ ਕਹਿਣ ਵੀ ਕੰਮ ਵਧੀਆ ਹੋ ਰਿਹਾ, ਕੰਮ ਵਧੀਆ ਕਰ ਰਿਹਾ ਜੀ ਮੁੰਡਾ, ਇਹ 'ਚ ਕੋਈ ਸ਼ੱਕ ਨਹੀਂ।
ਜੀ। ਤੁਹਾਨੂੰ ਕਿਸ ਤਰ੍ਹਾਂ ਲੱਗਿਆ ਜਿਹੜੇ ਉਹਨਾਂ ਦੇ ਕੰਮ ਵੇਖੇ ਆ ਤੇ ਕੁਝ ਪਸੰਦ ਆਉਂਦੇ ਆ?
ਹਾਂ ਹਾਂ, ਬਹੁਤ ਵਧੀਆ ਕੰਮ ਆ, ਮੁੰਡੇ ਨੇ ਵਧੀਆ ਕੰਮ ਕੀਤੇ ਆ।
ਜੀ
ਤਕਰੀਬਨ ਮੇਰੇ ਹਿਸਾਬ ਨਾਲ ਕੋਈ ਪਿੰਡ ਦੇ ਵਿੱਚ ਮੈਨੂੰ ਲੱਗਦਾ ਹੀ ਨਹੀਂ ਕੋਈ ਗਲੀ ਨਾਲੀ ਸੜਕ ਕੋਈ ਬਣਨ ਵਾਲੀ ਰਹਿੰਦੀ ਹੋਵੇ।
ਜੀ ਜੀ
ਤੇ ਕੁਛ ਮੈਂ ਦੇਖਿਆ ਉੱਧਰ ਪਾਰਕ ਬਹੁਤ ਵਧੀਆ ਬਣੀ ਆ ਜੀ।
ਜੀ ਜੀ
ਠੀਕ ਹੈ ਜੀ। ਜਿਹੜੀ ਮਤਲਬ ਆਪਣੇ ਪਿੰਡ ਦੀ ਬਹੁਤ ਸ਼ੋਭਾ ਬਣਾਉਂਦੀ ਆ।
ਜੀ
ਬਹੁਤ ਵਧੀਆ ਗੱਲ ਹੈ ਜੀ, ਬਹੁਤ ਵਧੀਆ ਕੰਮ ਕਰ ਰਿਹਾ ਜੀ ਮੁੰਡਾ।
ਜੀ। ਚੋ ਜੀ ਜੀ ਚੋਪੜਾ ਸਾਹਿਬ, ਕਿਉਂਕਿ ਦੇਖੋ ਇਹ ਕੰਮ ਖਤਮ ਹੋ ਜਾਣਗੇ, ਪਾਈਪਾਂ ਦੇ ਖਤਮ ਹੋ ਗਏ ਆ, ਪਾਰਕਾਂ ਦੇ ਖਤਮ ਹੋ ਗਏ ਆ, ਨੈਕਸਟ ਜਿਹੜਾ ਵੀ ਨਵਾਂ ਸਰਪੰਚ ਆਏਗਾ, ਉਹਨੂੰ ਪਿੰਡ ਦਾ ਵਿਕਾਸ ਕਰਨਾ ਹੋਰ ਬਹੁਤ ਸੁਖਾਲਾ ਹੋ ਜਾਏਗਾ, ਕਿਉਂਕਿ ਕਾਫੀ ਕੰਮ ਹੋ ਜਾਣਗੇ, ਉਹ ਨਵੇਂ ਕੰਮ ਫੜ ਲੇਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂ।
ਕਿਉਂਕਿ ਨਹੀਂ ਤਾਂ ਆਪਾਂ ਫੰਡ ਜਦੋਂ ਸਰਕਾਰਾਂ ਕੋਲੋਂ ਬੇਨਤੀਆਂ ਕਰਦੇ ਹਾਂ, ਸਾਨੂੰ ਗਲੀ ਲਈ ਦੇ ਦਿਓ ਜੀ ਫੰਡ, ਸਾਨੂੰ ਨਾਲੀ ਲਈ ਫੰਡ ਦੇ ਦਿਓ, ਇਹ ਮਸਲਾ ਖਤਮ ਹੋ ਜਾਏਗਾ JABBOWAL ਦੇ ਵਿੱਚ।
ਹਾਂਜੀ। ਹਾਂਜੀ। ਹਮ, ਮਤਲਬ ਇਹ ਤਕਰੀਬਨ ਮੇਰੇ ਹਿਸਾਬ ਨਾਲ ਵੀ ਨੱਬੇ ਕੁ ਪਰਸੈਂਟ ਦਾ ਇਹ ਕੰਮ ਮਤਲਬ ਇਹ ਖਤਮ ਹੋ ਜਾਏਗਾ, ਤਾਂ ਕਿ ਇਹ ਹੈ ਕਿ ਕੋਈ ਨਵੀਂ ਗੌਰਮੈਂਟ ਗ੍ਰਾਂਟ ਦੇਵੇਗੀ, ਉਹਦੇ ਨਾਲ ਕੋਈ ਪਿੰਡ ਦਾ ਨਵਾਂ ਸੁਧਾਰ ਕੀਤਾ ਜਾਏਗਾ।
ਜੀ ਜੀ ਜੀ, ਕੁਛ ਨਵਾਂ ਸੋਚਿਆ ਜਾ ਸਕਦਾ। ਜੀ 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 ਜੀ।
ਠੀਕ ਹੈ ਜੀ, ਨਵਾਂ ਸੋਚਿਆ ਜਾਏਗਾ ਜੋ ਕਿ ਪਿੰਡ ਨੂੰ ਹੋਰ ਚਾਰ ਚੰਦ ਲੱਗਣਗੇ।
ਚੋਪੜਾ ਸਾਹਿਬ, ਸਾਡੇ ਨੌਜਵਾਨ ਜਿਹੜੇ ਇਸ ਵੈਬ ਦੇ ਨਾਲ ਜੁੜੇ ਹੋਏ ਆ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੀ ਸੈਂਟਰ ਮਹਿਕਮੇ ਦੀ ਜੌਬ ਦੇ ਤਜਰਬੇ ਦੇ ਮੁਤਾਬਕ?
ਹਾਂਜੀ। ਹੂੰ ਦੇਖੋ ਜੀ, ਇਸ ਤਰ੍ਹਾਂ ਵੀ ਅਸੀਂ ਤਾਂ ਜਿਹੜੀ ਸਾਡੇ ਛੋਟੇ ਬੱਚੇ ਆ, ਵੀਰ ਆ, ਅ, ਬੱਚੀਆਂ ਆ, ਅਸੀਂ ਤਾਂ ਉਹਨਾਂ ਨੂੰ ਇਹ ਸੁਜੈਸ਼ਨ ਦੇਵਾਂਗੇ, ਠੀਕ ਹੈ ਜੀ, ਵੀ ਪੜ੍ਹੋ ਲਿਖੋ, ਠੀਕ ਹੈ ਜੀ।
ਜੀ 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 ਜੀ।
ਅੱਜ ਕੱਲ੍ਹ ਗਾਹਾਂ ਕੰਪਿਊਟਰਾਈਜ਼ ਯੁੱਗ ਆ, ਕੰਪਿਊਟਰ ਦੇ ਮਾਹਰ ਬਣੋ ਅਤੇ ਗੌਰਮੈਂਟ ਦੇ ਆ ਸਰਵਿਸ ਦੇ ਵਿੱਚ ਜਾ ਕੇ ਮਤਲਬ ਪਬਲਿਕ ਨੂੰ ਵਧੀਆ ਆਪਣੇ ਸਰਵਿਸ ਦਿਓ, ਆਪਣੀਆਂ ਸੇਵਾਵਾਂ।
ਜੀ। ਜੀ। ਜੀ।
ਅਤੇ ਅਸੀਂ ਤਾਂ ਇਹੀ ਕਰਾਂਗੇ ਵੀ ਪਿੰਡ ਦੇ ਮੁੰਡੇ ਕੁੜੀਆਂ ਜਿੰਨੇ ਆ, ਮਤਲਬ ਗੌਰਮੈਂਟ ਜੋਬ ਦੇ ਵਿੱਚ ਜਾਣ, ਆਪਣਾ ਜਾਂ ਆਪਣਾ ਬਿਜ਼ਨਸ ਕਰਨ, ਸਾਨੂੰ ਬਹੁਤ ਖੁਸ਼ੀ ਹੋਏਗੀ ਜੀ।
ਜੀ। ਜੀ ਜੀ, ਸ਼ੁਕਰੀਆ। ਇਹ ਸਨ ਸਾਡੇ ਵਿੱਚ ਰਾਮ ਲਵਾਇਆ ਜੀ ਚੋਪੜਾ ਸਾਹਿਬਾਨ।
ਧੰਨਵਾਦ ਜੀ।
ਬਹੁਤ ਵੱਡੀ ਸੇਵਾਵਾਂ ਸੈਂਟਰ ਮਹਿਕਮਾ ਦੇ ਅਦਾਰੇ ਦੇ ਵਿੱਚ ਕੀਤੀ ਆ, ਪੋਸਟ ਆਫਿਸ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ। ਖੁਸ਼ੀ-ਖੁਸ਼ੀ ਚਾਈਂ ਚਾਈਂ ਆਪਣੇ ਪਰਿਵਾਰ ਦੇ ਵਿੱਚ ਰਿਟਾਇਰਮੈਂਟ ਲੈ ਕੇ JABBOWAL ਦੇ ਵਿੱਚ ਪਹੁੰਚੇ ਨੇ। JABBOWAL ਵਾਸੀਆਂ ਨੇ ਵੀ ਇਹਨਾਂ ਦਾ ਬਹੁਤ ਜ਼ਿਆਦਾ ਭਰਵਾਂ ਸਵਾਗਤ ਕੀਤਾ, ਜਿਨ੍ਹਾਂ ਨੇ ਬਾਖੂਬੀ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਵੀ ਮੈਸੇਜ ਦਿੱਤਾ ਹੈਗਾ, ਵਿਕਾਸ ਦੀ ਗੱਲ ਵੀ ਕਹੀ ਕਿ ਪਿੰਡ ਦਾ ਵਿਕਾਸ ਜਿਹੜਾ ਹੈਗਾ ਆ ਉਹ ਜਿਹੜਾ ਸਾਰਿਆਂ ਨੇ ਇਕੱਠਾ ਹੋ ਕੇ, ਕਿਉਂਕਿ ਨਗਰ ਦਾ ਵੀ ਬਹੁਤ ਜ਼ਿਆਦਾ ਪੰਚਾਇਤ ਨੂੰ ਸਹਿਯੋਗ ਚਾਹੀਦਾ ਹੁੰਦਾ, ਕਿਉਂਕਿ ਬਾਖੂਬੀ ਤਰੀਕੇ ਦੇ ਨਾਲ ਜਿਹੜਾ ਵਿਕਾਸ ਹੈਗਾ ਉਹ ਦਿਨ ਪਰ ਦਿਨ।